ਅੰਮ੍ਰਿਤਸਰ ਦੇ ਅਜਨਾਲਾ ਹਲਕੇ ਵਿੱਚ ਹੜ੍ਹ ਦੀ ਸਥਿਤੀ ਹੋਰ ਵੀ ਗੰਭੀਰ ਹੋ ਗਈ ਹੈ। ਰਾਵੀ ਦਰਿਆ ਦਾ ਪਾਣੀ ਅੱਜ ਸਵੇਰੇ ਗੱਗੋਮਾਲ ਪਿੰਡ ਤੱਕ ਪਹੁੰਚ ਗਿਆ, ਜਿਸ ਨਾਲ ਪੂਰੇ ਇਲਾਕੇ ਵਿੱਚ ਦਹਿਸ਼ਤ ਫੈਲ ਗਈ ਹੈ। ਗੱਗੋਮਾਲ ਸਮੇਤ ਤੀਹ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਨੇ ਅਤੇ ਲੋਕ ਆਪਣੇ ਘਰ ਛੱਡਣ ਨੂੰ ਮਜਬੂਰ ਹਨ। ਗ੍ਰਾਮੀਣਾਂ ਨੇ ਦੱਸਿਆ ਕਿ ਪਾਣੀ ਪਿੰਡਾਂ ਦੇ ਘਰਾਂ ਤੇ ਖੇਤਾਂ ਵਿੱਚ ਦਾਖਲ ਹੋ ਚੁੱਕਾ ਹੈ। ਬਹੁਤ ਸਾਰੇ ਪਰਿਵਾਰ ਆਪਣੇ ਪਸ਼ੂਆਂ ਅਤੇ ਜ਼ਰੂਰੀ ਸਾਮਾਨ ਸਮੇਤ ਉੱਚੇ ਥਾਵਾਂ ਵੱਲ ਰੁਖ ਕਰ ਰਹੇ ਨੇ, ਜਦੋਂ ਕਿ ਕਈ ਲੋਕ ਬਿਨਾਂ ਕੁਝ ਲਏ ਹੀ ਘਰ ਛੱਡਣ ਲਈ ਮਜਬੂਰ ਨੇ। ਹਾਲਾਤ ਇੰਨੇ ਖਰਾਬ ਹਨ ਕਿ ਪਿੰਡਾਂ ਦੀਆਂ ਗਲੀਆਂ ਪੂਰੀ ਤਰ੍ਹਾਂ ਪਾਣੀ ਹੇਠਾਂ ਆ ਗਈਆਂ ਹਨ। ਇਸ ਬਾੜ੍ਹ ਦਾ ਸਭ ਤੋਂ ਵੱਡਾ ਅਸਰ ਆਵਾਜਾਈ ਤੇ ਪਿਆ ਹੈ। ਅੰਮ੍ਰਿਤਸਰ ਅਜਨਾਲਾ ਡੇਰਾ ਬਾਬਾ ਨਾਨਕ ਨੈਸ਼ਨਲ ਹਾਈਵੇ ਪੂਰੀ ਤਰ੍ਹਾਂ ਡੁੱਬਣ ਕਾਰਨ ਅੰਮ੍ਰਿਤਸਰ ਦਾ ਰਮਦਾਸ ਦੇ ਨਾਲ ਸੰਪਰਕ ਪੂਰੀ ਤਰ੍ਹਾਂ ਟੁੱਟ ਗਿਆ ਹੈ। ਇਹ ਸੜਕ ਲੋਕਾਂ ਲਈ ਮੁੱਖ ਰਾਹ ਸੀ, ਪਰ ਹੁਣ ਇਸ ਦੇ ਬੰਦ ਹੋਣ ਨਾਲ ਪਿੰਡ ਵਾਸੀਆਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਾਹਤ ਸਮੱਗਰੀ ਦੀ ਸਪਲਾਈ ਰੁਕ ਗਈ ਹੈ। ਬਚਾਅ ਟੀਮਾਂ ਦਾ ਪਹੁੰਚਣਾ ਵੀ ਦਿੱਕਤ ਭਰਿਆ ਬਣ ਗਿਆ ਹੈ। ਇਲਾਕੇ ਵਿੱਚ ਕਈ ਜਥੇਬੰਦੀਆਂ ਵੱਲੋਂ ਰਾਸ਼ਨ ਤੇ ਹੋਰ ਸਹਾਇਤਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਬਹੁਤ ਸਾਰੇ ਟਰੈਕਟਰ ਪਾਣੀ ਵਿੱਚ ਹੀ ਫਸ ਗਏ। ਇਸ ਕਰਕੇ ਪ੍ਰਭਾਵਿਤ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਣ ਵਿੱਚ ਦੇਰੀ ਹੋ ਰਹੀ ਹੈ। ਦੂਜੇ ਪਾਸੇ ਜਿਨ੍ਹਾਂ ਪਰਿਵਾਰਾਂ ਦੇ ਰਿਸ਼ਤੇਦਾਰ ਅਜੇ ਵੀ ਪਿੰਡਾਂ ਦੇ ਅੰਦਰ ਫਸੇ ਹੋਏ ਹਨ, ਉਹ ਗੱਗੋਮਾਲ ਪਿੰਡ ਦੇ ਨੇੜੇ ਇਕੱਠੇ ਹੋ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਕਈਆਂ ਨੇ ਦੱਸਿਆ ਕਿ ਦੋ ਦਿਨਾਂ ਤੋਂ ਆਪਣੇ ਘਰ ਵਾਲਿਆਂ ਦੇ ਨਾਲ ਸੰਪਰਕ ਨਹੀਂ ਕਰ ਸਕੇ ਹਨ। ਇਸ ਹੜ੍ਹ ਦੇ ਨਾਲ ਖੇਤੀਬਾੜੀ ਨੂੰ ਵੀ ਭਾਰੀ ਨੁਕਸਾਨ ਹੋਇਆ ਹੈ। ਖੇਤਾਂ ਵਿੱਚ ਖੜੀਆਂ ਫਸਲਾਂ ਪੂਰੀ ਤਰ੍ਹਾਂ ਪਾਣੀ ਹੇਠਾਂ ਆ ਗਈਆਂ ਨੇ, ਜਿਸ ਨਾਲ ਕਿਸਾਨਾਂ ਉੱਤੇ ਆਰਥਿਕ ਸੰਕਟ ਖੜ੍ਹਾ ਹੋ ਗਿਆ ਹੈ। ਰੋਜ਼ਾਨਾ ਦੇ ਜੀਵਨ ਦੀ ਰਫ਼ਤਾਰ ਵੀ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਚੁੱਕੀ ਹੈ।
ਜੀ ਭਾਈ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਤੇ ਖੜੇ ਆ ਤੇ ਕਿੱਥੇ ਤੁਹਾਡੇ ਪਰਿਵਾਰ ਫਸੇ ਆ ਤੇ ਕਿਵੇਂ ਫਸੇ ਨੇ?
ਸਾਡੇ ਉੱਥੇ ਘੋਨੇ ਵਾਲ ਫਸੇ ਆ।
ਕਿਵੇਂ ਫਸੇ ਆ ਜੀ?
ਉੱਥੇ ਪੈਲੀ ਰੱਖੀ ਠੇਕੇ ਤੇ ਤੇ ਉਹ ਉੱਥੇ ਹੀ ਰਹਿ ਗਿਆ ਚਾਰ ਜੀ।
ਅੱਛਾ, ਕੌਣ ਕੌਣ ਹੈ?
ਇੱਕ ਨਾਲ ਦਾ, ਇੱਕ ਭਰਜਾਈ ਮੇਰੀ ਤੇ ਇੱਕ ਮਾਂ ਸਾਡੀ ਆ ਤੇ ਇੱਕ ਭਣੇਈ ਸਾਡੀ ਆ।
ਅੱਛਾ,
ਹੁਣ ਇੱਥੇ ਕੀ ਹਾਲਾਤ ਹੈ ਜਿੱਥੇ ਤੁਸੀਂ?
ਇੱਥੇ ਦੇ ਕੀ ਹਾਲਾਤ ਨੇ ਜੀ?
ਇੱਥੇ ਦੇ ਬਹੁਤ ਮਾੜੇ ਹਾਲਾਤ ਆ। ਇੱਥੇ
ਤੁਸੀਂ ਜਾ ਕਿਉਂ ਨਹੀਂ ਪਾ ਰਹੇ ਅੱਗੇ? ਪਾਣੀ ਜ਼ਿਆਦਾ?
ਬਹੁਤ ਜ਼ਿਆਦਾ ਪਾਣੀ, ਸਾਨੂੰ ਕੋਈ ਸੁਣਦਾ ਗਿਣਦਾ ਵੀ ਨਹੀਂ।
ਤੇ ਜਿਹੜੇ ਉੱਥੇ ਫਸੇ ਨੇ, ਉਹਨਾਂ ਨਾਲ ਤੁਹਾਡੀ ਫੋਨ ਤੇ ਗੱਲ ਹੋਈ, ਉਹ ਕੀ ਕਹਿੰਦੇ ਨੇ?
ਉਹ ਕੱਲ ਫੋਨ ਤੇ ਗੱਲ ਹੋਈ ਤੇ ਸਾਨੂੰ ਬਚਾ ਲਓ ਸਾਨੂੰ।
ਅੱਛਾ, ਉਹ ਕਹਿੰਦੇ ਬਚਾ ਲਓ।
ਆਹ।
ਫੋਨ ਤੁਹਾਡੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ?
ਨਹੀਂ, ਹੁਣ ਨਹੀਂ ਹੋਈ, ਹੁਣ ਫੋ- ਫੋਨ ਹੀ ਸੁੱਚ ਆਫ ਹੁੰਦਾ।
ਸਵਿਚ ਆਫ ਆ। ਤੇ ਕਿੰਨੇ ਕੁ ਜਾਣੇ ਨੇ ਉੱਥੇ ਜਿਹੜੇ ਫਸੇ ਨੇ?
ਹਾਂਜੀ। ਉੱਥੇ ਸਾਡੇ ਵੀ ਚਾਰ ਜੀ ਆ ਉੱਥੇ।
ਹੋਰ ਵੀ ਲੋਕ ਫਸੇ ਨੇ ਉੱਥੇ?
ਉਹ ਹੋਰ ਵੀ ਫਸੇ ਆ।
ਹੋਰ ਵੀ ਫਸੇ ਨੇ।
ਆਹ।
ਕਿੰਨਾ ਕਿੰਨਾ ਪਾਣੀ ਆ ਉੱਥੇ?
ਪਾਣੀ ਤਾਂ ਉੱਥੇ ਬਹੁਤ ਆ, ਕੋਈ ਇੱਦਾਂ ਤਕਰੀਬਨ ਉਹਨਾਂ ਰੁੱਖ ਤੇ ਮੰਜਾ ਡਾਹਿਆ, ਉਹਨੂੰ ਪਾਣੀ ਮੰਜੇ ਨੂੰ ਲੱਗ ਗਿਆ ਇੱਕ ਵਾਰ।
ਇਹ ਪਾਣੀ ਆਇਆ ਕਦੋਂ ਸਾਰਾ, ਸਵੇਰੇ ਜਾਂ ਪਹਿਲਾਂ?
ਹੜ੍ਹ ਇਹ ਕੱਲ ਤੁਸੀਂ ਟੁੱਟੀ ਆ, ਉੱਥੇ ਗਏ ਹਾਂ ਘੋਨੇ ਵਾਲਾ ਆਪਾਂ, ਉਹ ਬਾਅਦ ਚ ਆਇਆ ਫਿਰ।
ਹਾਂਜੀ। ਅੱਛਾ।
ਆਪਣਾ ਨਾਂ ਦੱਸ ਦਿਓ।
ਸ਼ਬੇਗ ਸਿੰਘ ਜੀ।
ਕਿਹੜੀ ਜਗ੍ਹਾ ਖਲੋਤੇ ਜੀ ਤੇ ਕਿੱਥੇ ਤੁਹਾਡੇ ਪਰਿਵਾਰ ਫਸੇ ਨੇ?
ਅਸੀਂ ਗੱਗੋਮਾਲ ਖਲੋਤੇ ਤੇ ਉੱਥੇ ਦਰਿਏ ਫਸੇ ਆ।
ਕਿੰਨੇ ਜਾਣੇ ਆ ਤੇ ਕੌਣ ਕੌਣ ਆ, ਕੀ ਹੋਇਆ ਸਾਰਾ ਦੱਸੋ।
ਸਾਡੀਆਂ ਲੜਕੀਆਂ ਉੱਥੇ ਆ।
ਅੱਛਾ ਜੀ।
ਹਾਂ, ਵਾਹਵਾ ਜਾਣੇ ਸਾਡੇ।
ਤੇ
ਤੁਸੀਂ ਮਿਲਣ ਪਹੁੰਚ- ਪਹੁੰਚੇ ਜੇ?
ਹਾਂਜੀ, ਸਾਡਾ ਸਾਡਾ ਪਿੰਡ ਬਰਨਾਲਾ।
ਤੁਸੀਂ ਮਿਲਣ ਵਾਸਤੇ ਆਏ ਸੀ? ਤੁਸੀਂ ਮਿਲਣ ਵਾਸਤੇ ਆਏ ਸੀ ਉਹਨਾਂ ਨੂੰ?
ਹਾਂ, ਹਾਂਜੀ।
ਤੇ ਕੀ ਹਾਲਾਤ, ਅੱਗੇ ਕਿਉਂ ਨਹੀਂ ਜਾ ਪਾਏ ਤੁਸੀਂ?
ਅੱਗੇ ਪਾਣੀ ਜ਼ਿਆਦਾ ਜੀ, ਪਾਣੀ
ਪਾਣੀ ਜ਼ਿਆਦਾ। ਕਿੰਨਾ ਕੁ ਪਾਣੀ ਹੈ ਬਜ਼ੁਰਗੋ?
ਬਹੁਤ ਜ਼ਿਆਦਾ ਜੀ, ਬ- ਬੇਵੱਸ ਹੋਈ ਆ।
ਹੱਦੋਂ।
ਤੇ ਕਿਸੇ ਅਧਿਕਾਰੀ ਨੂੰ ਤੁਸੀਂ ਮਿਲੇ ਜੇ ਤੁਹਾਨੂੰ ਉਹਨਾਂ ਨੇ ਦੱਸਿਆ, ਜਾਂ ਜਿਹੜੇ ਉੱਥੇ ਫਸੇ ਨੇ ਤੁਹਾਡੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਕੋਈ ਗੱਲਬਾਤ ਹੋਈ?
ਨਹੀਂ, ਅਜੇ ਗੱਲ ਕੋਈ ਨਹੀਂ।
ਕੋਈ ਗੱਲ ਨਹੀਂ। ਤੇ ਉਹ ਕਿਹੜੀ ਜਗ੍ਹਾ ਹੈ ਤੇ ਕੀ ਹਾਲਾਤ ਨੇ ਇੱਥੋਂ ਦੇ?
ਮੈਂ ਜੀ ਬਲਵਿੰਦਰ ਸਿੰਘ, ਸਰਪੰਚ ਪਿੰਡ ਕੌਂਕੇ ਅਟਾਰੀ ਲਾਗੇ, ਤੇ ਗੱਗੋਮਾਲ ਇਹ ਪਿੰਡ ਹੈ ਜੀ। ਤੇ ਜਿੱਥੇ ਅਸੀਂ ਵੀ ਅਟਾਰੀ ਤੋਂ ਆਏ, ਸਾਨੂੰ ਸਵੇਰੇ ਪਤਾ ਲੱਗਾ ਕਿ ਪਾਣੀ ਰਾਤ ਰਾਤ ਵੀ ਚੜ੍ਹਿਆ ਵਾ, ਤੇ ਅਸੀਂ ਇੱਥੇ ਸੰਗਤ ਲੈ ਕੇ ਪਹੁੰਚੇ ਹਾਂ। ਤੇ ਅਸੀਂ ਇਸ ਕਰਕੇ ਪਹੁੰਚੇ ਹਾਂ ਕਿ ਮੁੜ ਕੇ ਜਾ ਕੇ ਇਹਨਾਂ ਵੀਰਾਂ ਲਈ ਜਿਹੜੇ ਪਿੰਡਾਂ ਹੜ੍ਹ ਪ੍ਰਭਾਵਿਤਾ ਦੇ ਨਾਲ ਪ੍ਰਭਾਵਿਤ ਹੋਏ ਆ, ਤੇ ਇਹਨਾਂ ਵਾਸਤੇ ਕੋਈ ਪੱਠਾ ਦੱਥਾ ਜਿੱਦਾਂ ਤੂੜੀ ਕੱਖ ਪਿੰਡਾਂ ਦੇ ਵਿੱਚੋਂ ਅਸੀਂ ਉੱਧਰੋਂ ਇਕੱਠਾ ਕਰਕੇ ਤੇ ਲਿਆ ਕੇ ਤੇ ਇਹਨਾਂ ਦੀ ਮਦਦ ਕਰ ਸਕੀਏ। ਤੇ ਇਸ ਕਰਕੇ ਅਸੀਂ ਜਾਇਜ਼ਾ ਲੈਣ ਅੱਜ ਪਹੁੰਚੇ ਹਾਂ। ਤੇ ਹੁਣ ਇੱਥੇ ਜਾਇਜ਼ਾ ਲੈ ਕੇ ਤੇ ਜਾ ਕੇ ਆਪਣੇ ਜਿੰਨੇ ਵੀ ਉੱਥੇ ਸਿੰਘ ਆ ਉਹਨਾਂ ਨੂੰ ਦੱਸਣਾ ਹੈ ਵੀ ਆਹ ਕੁਛ ਹਾਲਾਤ ਉੱਥੇ ਆ, ਬਹੁਤ ਮਾੜੇ ਹਾਲਾਤ ਆ ਤੇ ਵੇਖਣ ਯੋਗ ਨਹੀਂ ਆ ਕਿ ਜੋ ਵੀ ਇੱਧਰਲੇ ਵੀਰਾਂ ਨਾਲ ਸਾਡਿਆਂ ਨਾਲ ਪੰਜਾਬ ਦੇ ਨਾਲ ਵੀ ਰੱਬ ਨੇ ਐਡਾ ਧੱਕਾ ਕਰਤਾ ਹੈ ਕਿ ਪਤਾ ਨਹੀਂ ਕਿੰਨੇ ਸਾਲ ਇਹਨਾਂ ਕੋਲ ਉੱਠਿਆ ਹੀ ਨਹੀਂ ਜਾਣਾ। ਤੇ ਇਹ ਤੇ ਹੁਣ ਸਰਕਾਰਾਂ ਇਹਨਾਂ ਦੀ ਬਾਂਹ ਜੇ ਫੜਨਗੀਆਂ ਤੇ ਫੇਰ ਹੀ ਆ, ਤੇ ਸਰਕਾਰਾਂ ਤੋਂ ਕੋਈ ਆਸ ਉਮੀਦ ਨਹੀਂ ਹੈਗੀ ਵੀ ਸਰਕਾਰਾਂ ਇਹਨਾਂ ਦੀ ਬਾਂਹ ਫੜ ਲੈਣਗੀਆਂ।
मेरा नाम सर पवित्र सिंह है। hindi.
सर, क्या हालात है आपके गांव के?
हालात सर ऐसा है कि देखिए, प- जैसे पिछले गांव का तो बहुत बुरा हाल है, उधर तो बहुत ज़्यादा पानी भर गया है। तकरीबन तकरीबन बीस पच्चीस पिंड ऐसे हैं जो बिल्कुल ही गांव हैं जो डूब गए हैं। उनके तो घर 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 बार जो बिल्कुल पानी अंदर चढ़ चुका है, काफ़ी नुकसान हो गया है। पशु है उनके वो भी जा चुके हैं, चारा पशुओं का वो भी ख़त्म है, बह के रुड़ गया है। तकरीबन तकरीबन आगे अभी अजनाले की तरफ पानी जो बढ़ रहा है, अभी और तेज पानी जो है होने की संभावना है सर।
ये कौन सा गांव है और क्यों कितने गांव पड़ते हैं यहाँ पे?
ये सर गग्गोमाल है, गग्गोमाल गांव है ये, और इसके आगे चाड़पुर है, जिसका जो आप देख रहे हैं इसका लिंक बिल्कुल जो हमारे से टूट चुका है। और ये गग्गोमाल है, गग्गोमाल से पीछे से रमदास की तरफ से पानी जो है और तेज़ी से बढ़ रहा है। अभी पाँच मिनट में देखा हमने कि जो पानी का करंट है वो और तेज़ हो गया है, इसकी स्पीड भी जो है पच्चीस से तीस किलोमीटर प्रति घंटे की रफ्तार से और बढ़ गई है। तो काफ़ी नुकसान होने की और भी संभावना जो है वो बढ़ गई है। आप देख सकते हैं कि ट्रैक्टरों पे लोग जो है अपना कर रहे हैं, कुछ एन डी आर एफ की टीमें भी आ चुकी है, लेकिन अभी आर्मी के भी कुछ जवान जो है अभी आए हैं, कुछ इंजीनियर्स की रेजिमेंट है वो भी करी है, उनके पास आउट मोटर मोटर वगैरह है, वो उसमें से जो राहत सामग्री है बच- उनको निकालने की कोशिश कर रहे हैं।
गांव में कितने के लोग होंगे?
सर देखिए, एक गांव में तकरीबन कोई ढाई तीन सौ के परिवार तो पीछे छोड़ के आना ही पड़ता है, अगर घर के सारा परिवार आ जाता है तो। जो बुजुर्ग हैं, जो बड़े हैं, वो तो आते नहीं, घर छोड़ते नहीं है। तो पशु हैं जिनको निकालने का मौका ही नहीं मिला क्योंकि रात रात में ज़्यादा पानी जो बढ़ा है अभी। तो अभी भी जो लोग हैं गांव में, कोई ढाई से तीन तीन सौ गाँव में लोग जो फंसे हुए हैं सर।
छतों पे हैं कि घर के अंदर?
नहीं, छतों पे हैं सर।
छतों पे।
हाँ, ये बारिश तो अभी थम गई है, लेकिन जो पानी पीछे से माधोपुर के डैम तीन फ्लैट जो फ्लड गेट है वो टूट चुके हैं। अब कब खाली होगा, कब प्रशासन क्या करेगा, उसको किस तरीके से हैंडल करेगी सरकार, ये पता नहीं है सर।
ठीक।
ਸਰ, ਤੁਸੀਂ ਇੱਥੇ ਪਹੁੰਚੇ ਜੇ ਗੱਗੋਮਾਲ ਇਲਾਕੇ ਦੇ ਵਿੱਚ, ਕੀ ਮਾਹੌਲ ਹੈ? ਕਿਉਂਕਿ ਅੱਜ ਸਵੇਰੇ ਪਾਣੀ ਬਹੁਤ ਜ਼ਿਆਦਾ ਇੱਥੋਂ ਤੱਕ ਪਹੁੰਚ ਚੁੱਕਾ ਹੈ।
ਇਹ ਬੜਾ ਅਨਫੋਰਚੂਨੇਟ ਗੱਲ ਹੈਗੀ ਹੈ, ਤਰਾਸਦੀ ਹੈਗੀ ਹੈ ਕਿ ਪਹਾੜਾਂ ਦੇ ਵਿੱਚ ਬਰਸਾਤ ਬਹੁਤ ਜ਼ਿਆਦਾ ਹੋਣ ਕਰਕੇ ਪਾਣੀ ਦਾ ਵਹਾਅ ਜਿਹੜਾ ਬਹੁਤ ਤੇਜ਼ ਹੋ ਗਿਆ ਤੇ ਹੋਰ ਮਾੜੀ ਘਟਨਾ ਵਾਪਰੀ, ਜਿਹੜੇ ਫਲੱਡ ਗੇਟ ਇੱਕ ਦੋ ਟੁੱਟ ਗਏ ਉੱਤੇ ਬੰਨ੍ਹ ਦੇ ਉੱਤੇ, ਜਿਹਦੇ ਕਾਰਨ ਪਾਣੀ ਇੱਕਦਮ ਜ਼ਿਆਦਾ ਆ ਗਿਆ। ਅਸੀਂ ਪਹਿਲਾਂ ਵੀ ਪ੍ਰਬੰਧ ਕੀਤੇ ਹੋਏ ਸੀਗੇ ਹੜ੍ਹਾਂ ਦੇ ਪੰਜਾਬ ਸਰਕਾਰ ਨੇ, ਪਰ ਹੁਣ ਪਾਣੀ ਇੰਨਾ ਜ਼ਿਆਦਾ ਆ ਗਿਆ ਕਿ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਨੇ, ਸਾਡਾ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਈਵਨ ਆਰਮੀ, ਸਮਾਜ ਸੇਵੀ ਸੰਸਥਾਵਾਂ, ਸਾਡੀ ਪਾਰਟੀ ਦੇ ਸਾਰੇ ਵਲੰਟੀਅਰ, ਹੁਣ ਕਿਉਂਕਿ ਰਾਤ ਦਾ ਹੀ ਪਾਣੀ ਆਇਆ ਹੈ, ਸਾਰੇ ਹੁਣ ਤੁਰ ਪਏ ਨੇ ਅੰਮ੍ਰਿਤਸਰ ਨੂੰ ਔਰ ਜਿੱਥੇ ਜਿੱਥੇ ਸਾਰੀਆਂ ਡਿਊਟੀਆਂ ਲੱਗੀਆਂ ਹੋਈਆਂ ਸਾਰਿਆਂ ਦੀਆਂ, ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਬਚਾਇਆ ਜਾ ਸਕੇ। ਉਹਨਾਂ ਨੂੰ ਦਵਾਈਆਂ, ਖਾਣ ਪੀਣ ਦੀਆਂ ਸੇਵਾਵਾਂ, ਚਾਰਾ, ਤਰਪਾਲਾਂ ਆਦਿ ਜੋ ਵੀ ਜਿੱਥੇ ਜਿੱਥੇ ਚਾਹੀਦਾ, ਅਸੀਂ ਇਸੇ ਕਰਕੇ ਆਏ ਹੈਗੇ, ਸਾਨੂੰ ਪਤਾ ਲੱਗ ਸਕੇ ਵੀ ਕਿਹੜੀ ਕਿਹੜੀ ਚੀਜ਼ ਰਿਕੁਆਇਰਮੈਂਟ ਹੈਗੀ ਹੈ ਤੇ ਉਸ ਹਿਸਾਬ ਨਾਲ ਮੁਹੱਈਆ ਕਰਾਈ ਜਾਏ। ਪੰਜਾਬ ਸਰਕਾਰ ਪੂਰੀ ਪੱਬਾਂ ਭਾਰ ਹੈਗੀ ਆ ਕਿ ਆਪਣੇ ਭੈਣ ਭਰਾਵਾਂ ਨੂੰ ਜਿਹੜੀ ਹੈ ਵੱਧ ਤੋਂ ਵੱਧ ਜਿਹੜੀ ਮਦਦ ਕਰਕੇ ਇਸ ਤਰਾਸਦੀ ਦੇ ਮੌਕੇ, ਇਸ ਪਰੇਸ਼ਾਨੀ ਦੇ ਮੌਕੇ ਆਪਾਂ ਬਾਂਹ ਫੜੀਏ ਸਾਰੇ ਲੋਕਾਂ ਦੀ।
ਕਿੰਨਾ ਕੁ ਪਾਣੀ ਪਿੱਛੋਂ ਛੱਡਿਆ ਜਾ ਰਿਹਾ? ਕੀ ਜਿਸ ਤਰ੍ਹਾਂ ਕਿ ਬੀਤੇ ਦਿਨ ਰਮਦਾਸ ਤੱਕ ਸੀਮਤ ਸੀ, ਰਾਤ ਤੱਕ ਜਿਹੜਾ ਉਹ ਥੋਬੇ ਤੱਕ, ਗੱਗੋਮਾਲ ਤੱਕ ਆ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਅਜਨਾਲਾ ਦੇ ਵਿੱਚ ਵੀ ਐਂਟਰ ਕਰ ਸਕਦਾ ਪਾਣੀ?
ਹਾਂਜੀ, ਮੇਰੇ ਖਿਆਲ 'ਚ ਜਿਹੜਾ ਮੋਟਾ ਮੋਟਾ ਅੰਦਾਜ਼ਾ ਹੈਗਾ, ਜਿਹੜੇ ਐਕਸਪਰਟ ਦੱਸੇ ਕਿ ਕੋਈ ਇੱਕ ਜਿਹੜਾ ਫਲੱਡ ਗੇਟ ਟੁੱਟ ਗਏ ਸੀਗੇ ਨਾ, ਉਹਦੇ ਕਰਕੇ ਜ਼ਿਆਦਾ ਆਇਆ, ਨਹੀਂ ਤੇ ਪਾਣੀ ਬੜੇ ਕੰਟਰੋਲ ਤਰੀਕੇ ਨਾਲ ਛੱਡਿਆ ਜਾਣਾ ਸੀਗਾ, ਜੋ ਪਲਾਨ ਸੀਗਾ, ਤਾਂ ਕਿ ਘੱਟ ਤੋਂ ਘੱਟ ਜਿਹੜਾ ਵਾ ਵਹਾਅ ਹੋਵੇ, ਦਰਿਆਵਾਂ ਦੇ ਕੰਢਿਆਂ ਦੇ ਵਿੱਚ ਵਿੱਚ ਰਹੇ, ਪਰ ਉਹ ਫਲੱਡ ਗੇਟ ਟੁੱਟਣ ਦੇ ਕਾਰਨ ਜਿਹੜਾ ਇਹ ਜ਼ਿਆਦਾ ਰਾਵੀ ਨੇ ਜਿਹੜਾ ਨੁਕਸਾਨ ਕੀਤਾ ਹੈਗਾ।
ਤੁਹਾਡੇ ਕੋਲ ਕੀ ਜਾਣਕਾਰੀ ਅਜਨਾਲਾ ਤੱਕ ਪਾਣੀ ਪਹੁੰਚ ਸਕਦਾ? ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਚੀਜ਼ ਪੁੱਛ ਰਹੇ ਨੇ, ਅਵੇਅਰ ਵੀ ਕਰਨਾ ਚਾਹੀਦਾ ਆਪਾਂ ਨੂੰ ਲੋਕਾਂ ਨੂੰ।
ਮੇਰੇ ਨਹੀਂ ਖਿਆਲ 'ਚ, ਕਿਉਂਕਿ ਬਰਸਾਤ ਕੱਲ੍ਹ ਦੀ ਹੁਣ ਬੰਦ ਹੋ ਗਈ ਹੈ ਤੇ ਮੇਰੇ ਖਿਆਲ 'ਚ ਜਿੰਨਾ ਪਾਣੀ ਜਿਸ ਤਰੀਕੇ ਨਾਲ ਚੱਲ ਰਿਹਾ ਹੈਗਾ, ਮੇਰਾ ਅੰਦਾਜ਼ਾ ਪਰਮਾਤਮਾ ਕਰੇ ਇਸ ਤਰ੍ਹਾਂ ਹੀ ਹੋਵੇ ਕਿ ਇਸ ਤੋਂ ਅੱਗੇ ਪਾਣੀ ਨਾ ਜਾਵੇ ਤੇ ਛੇਤੀ ਇੱਕ ਦੋ ਦਿਨ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਉਹ ਘਟਦਾ ਘਟਦਾ ਕੰਢਿਆਂ ਦੇ ਵਿੱਚ ਆ ਜਾਏਗਾ ਦਰਿਆ ਦੇ। Thank you.